ਤਾਂ ਦੱਸਣ ਯੋਗ ਅੰਮ੍ਰਿਤਸਰ ਗੁਰੂ ਨਗਰੀ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਗੰਜ ਸਾਹਿਬ ਗੁਰਦੁਆਰੇ ਜਿਹੜਾ ਕਿ ਧੰਨ ਜਿਹੜਾ ਸ਼ਹੀਦੀ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ। ਰਾਤ ਦੇ ਟਾਈਮ ਜਿਹੜਾ ਕਿ ਕਈ ਸੰਗਤਾਂ ਦੇ ਵੱਲੋਂ ਬਾਬਾ ਜੀ ਦੇ ਜਨਮ ਦਿਹਾੜੇ ਦੇ ਉੱਪਰ ਜਿਹੜੇ ਕੇਕ ਕੱਟੇ ਗਏ ਨੇ ਤੇ ਵੱਖ ਵੱਖਰੇ ਜਿਹੜੇ ਲੰਗਰ ਜਿਹੜੇ ਲਗਾਏ ਗਏ ਨੇ। ਦੂਜੇ ਪਾਸੇ ਦੇਖ ਸਕਦੇ ਹੋ ਤੁਸੀਂ ਨਾ, ਭਾਵੇਂ ਧੁੰਦ ਦੀ ਚਿੱਟੀ ਚਾਦਰ ਜ਼ਰੂਰ ਵਿਛ ਰਹੀ, ਕੜਾਕੇ ਦੀ ਠੰਡ ਆ, ਪਰ ਜਿਹੜੀ ਆਸਥਾ ਗੁਰੂ ਸਾਹਿਬ ਦੇ ਨਾਲ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਆ। ਤੇ ਉੱਥੇ ਹੀ ਪੋਹ ਪਿੰਡ ਦੇ ਵਿੱਚ ਵੀ ਜਿਹੜਾ ਕਿ ਅੱਜ ਸ਼ਰਧਾਲੂਆਂ ਦਾ ਇਕੱਠ ਠਾਠਾ ਮਾਰਦਾ ਜਿਹੜਾ ਦਿਖਦਾ ਨਜ਼ਰ ਆ ਰਿਹਾ। ਦੇਖ ਸਕਦੇ ਹੋ ਕਿ ਤੁਸੀਂ ਸੰਗਤ ਦਾ ਜਿਹੜਾ ਇਕੱਠ ਹੈ ਗੁਰਦੁਆਰਿਆਂ ਦੇ ਵਿੱਚ ਕਾਫੀ ਹੋ ਰਿਹਾ, ਪਰ ਉੱਥੇ ਹੀ ਜਿਹੜਾ ਕਿ ਵੱਖਰੇ ਵੱਖਰੇ ਪ੍ਰਕਾਰ ਦੇ ਲੰਗਰ ਲਗਾ ਦਿੱਤੇ ਗਏ ਨੇ। ਲੰਗਰਾਂ ਦੀ ਜਿਹੜੀ ਜਿਹੜੀ ਸੇਵਾ ਵਾ ਉਹ ਨਿਭਾਈ ਜਾ ਰਹੀ ਆ, ਕਿਉਂਕਿ ਆਸਥਾ ਬਹੁਤ ਜ਼ਿਆਦੀ ਆ। ਕਿਉਂਕਿ ਇਸ ਗੁਰਦੁਆਰੇ ਦੇ ਵਿੱਚ ਜਦੋਂ ਦਾ ਚੁਪਹਿਰਾ ਸਾਹਿਬ ਚਾਲੂ ਹੋਇਆ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਦੇ ਵਿੱਚ ਲੋਕਾਂ ਦੀ ਆਸਥਾ ਹੋਰ ਜ਼ਿਆਦਾ ਵੱਧ ਚੁੱਕੀ ਆ। ਕਿਉਂਕਿ ਕਹਿੰਦੇ ਨੇ ਕਿ ਜਿਹੜਾ ਦੁਖੀ ਆਉਂਦਾ ਤੇ ਇੱਥੋਂ ਸੁਖੀ ਹੋ ਕੇ ਜਾਂਦਾ। ਉਸੇ ਚੀਜ਼ ਨੂੰ ਵੇਖਦੇ ਹੋਇਆਂ ਜਿਹੜਾ ਕਿ ਅੱਜ ਦਾ ਦਿਨ ਬੜੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਕਿ ਜਨਮ ਦਿਹਾੜੇ ਦੇ ਉੱਪਰ ਜਿਹੜੇ ਕਿ ਕੇਕ ਕੱਟੇ ਜਾ ਰਹੇ ਨੇ, ਵੱਖਰੇ ਵੱਖਰੇ ਪ੍ਰਕਾਰ ਦੇ ਲੰਗਰ ਲਗਾਏ ਗਏ ਨੇ। ਤੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੱਲ ਨਗਰ ਕੀਰਤਨ ਸੰਜਾਲ ਜਿਹੜਾ ਕਿ ਗਲੀ ਮਹੱਲੇ ਹੁੰਦਾ ਆ ਸ਼ਹੀਦਾਂ ਸਾਹਿਬ ਪਹੁੰਚਿਆ ਸੀ। ਤੇ ਆਸਥਾ ਜਿਹੜੀ ਆ ਗੁਰੂ ਸਾਹਿਬ ਦੇ ਨਾਲ ਬਹੁਤ ਜੁੜੀ ਹੋਈ ਆ। ਲੋਕ ਆਪਣੀ ਆਸਥਾ ਨੂੰ ਜਿਹੜਾ ਸੰਬੰਧ ਰੱਖਣ ਵਾਸਤੇ ਇੱਥੇ ਪਹੁੰਚ ਰਹੇ ਨੇ ਤੇ ਲੋਕਾਂ ਦੇ ਵਿੱਚ ਇੱਕ ਜਿਹੜੀ ਸਰਦੀ ਠੰਡ ਆ, ਭਾਵੇਂ ਕੜਾਕੇ ਦੀ ਠੰਡ ਹੈਗੀ ਆ, ਸ਼ਹੀਦਾਂ ਸਾਹਿਬ ਦੇ ਵੱਲੋਂ ਐਸਜੀਪੀਸੀ ਵੱਲੋਂ ਵੱਖਰੇ ਵੱਖਰੇ ਜਿਹੜੇ ਪ੍ਰਬੰਧ ਕੀਤੇ ਗਏ ਨੇ, ਮੈਟ ਵਿਛਾਏ ਗਏ ਨੇ ਇਸ ਠੰਡ ਨੂੰ ਵੇਖਦੇ ਹੋਇਆਂ। ਤੇ ਦੂਜੇ ਪਾਸੇ ਵੇਖ ਸਕਦੇ ਹੋ ਕਿ ਲੰਗਰ ਦੀ ਜਿਹੜੀ ਸੇਵਾ ਉਹ ਨਿਭਾਈ ਜਾ ਰਹੀ ਆ। ਤੇ ਆਹ ਦੇਖ ਸਕਦਾ ਕਿ ਆ ਜੋੜਾ ਘਰ ਦੇ ਵਿੱਚ ਵੀ ਵੱਖਰੇ ਵੱਖਰੇ ਸ਼ਰਧਾਲੂ ਜਿਹੜੇ ਆਪਣੀ ਸੇਵਾ ਨਿਭਾ ਰਹੇ ਨੇ। ਤੇ ਦੂਜੇ ਪਾਸੇ ਗੱਲਬਾਤ ਵੀ ਅਸੀਂ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜੇ ਸੰਗਤਾਂ ਪਹੁੰਚੀਆਂ ਹੋਈਆਂ ਨੇ। ਕੀ ਕੀ ਕਹਿਣਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਕੀ ਕਹਿਣਾ ਚਾਹੋਗੇ ਅੱਜ ਜਨਮ ਦਿਹਾੜਾ ਜੀ?
ਅੱਜ ਬੜਾ ਭਾਗਾਂ ਭਰਿਆ ਦਿਨ ਹੈ ਜੀ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਦਾ ਜਨਮ ਦਿਹਾੜਾ ਔਰ ਬੜੀ ਸੰਗਤਾਂ ਸਾਰੀਆਂ ਬੜੇ ਉਤਸ਼ਾਹ ਨਾਲ ਮਨਾ ਰਹੀਆਂ ਨੇ ਔਰ ਆਪ ਆਪਣੇ ਕਾਰਜਾਂ ਰੁੱਝੀਆਂ ਨੇ। ਅਸੀਂ ਸਮੂਹ ਸਿੰਘ ਨੂੰ, ਸਾਰੇ ਸੰਸਾਰ ਨੂੰ, ਸਾਰੇ ਪ੍ਰਾਣੀਆਂ ਨੂੰ ਬਾਬਾ ਦੀਪ ਸਿੰਘ ਦੇ ਜਨਮ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗਦਾ ਕਿ ਭਾਵੇਂ ਠੰਡ ਵੀ ਹੈਗੀ ਆ, ਪਰ ਜਿਹੜੀ ਆਸਥਾ ਗੁਰੂ ਸਾਹਿਬ ਦੇ ਨਾਲ ਬਹੁਤ ਜ਼ਿਆਦੀ ਆ।
ਗੱਲ ਹੈ ਵੀ ਜਿੱਥੇ ਮਹਾਰਾਜ ਦਾ ਨਾਂ ਆ ਜਾਂਦਾ ਉੱਥੇ ਠੰਡ ਕੋਈ ਨਹੀਂ। ਬਾਕੀ ਇਹ ਵੀ ਲੋਕਾਂ ਸ਼ਰਧਾ ਬਹੁਤ ਹੈ, ਮਨ ਦੀ ਸ਼ਰਧਾ ਬਹੁਤ ਜ਼ਿਆਦਾ ਲੋਕਾਂ ਦੇ, ਇਸ ਕਰਕੇ ਲੋਕੀ ਠੰਡ ਦੀ ਪਰਵਾਹ ਨਹੀਂ ਕਰਦੇ ਹੋਏ ਮਹਾਰਾਜ ਦੇ ਘਰ ਚਰਨਾਂ 'ਚ ਸੀਸ ਨਿਵਾ ਰਹੇ ਨੇ। ਔਰ ਅਸੀਂ ਫਿਰ ਦੁਬਾਰਾ ਇਸ ਬਾਬਾ ਜੀ ਦੇ ਜਨਮ ਦਿਨ ਦੀਆਂ ਸਾਰੇ ਸੰਸਾਰ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਬੀਬੀਆਂ ਪਹੁੰਚੇ ਹੋਏ, ਗੱਲਬਾਤ ਅਸੀਂ ਜ਼ਰੂਰ ਕਰਾਂਗੇ, ਕਿਉਂਕਿ ਜਿਹੜੀ ਆਸਥਾ ਗੁਰੂ ਸਾਹਿਬ ਦੇ ਨਾਲ ਬਹੁਤ ਜ਼ਿਆਦੀ ਆ ਤੇ ਜਿਹੜੀ ਸਜਾਵਟ ਆ ਗੁਰੂ ਸਾਹਿਬ ਦੇ ਜਨਮ ਦਿਹਾੜੇ ਦੇ ਉੱਪਰ ਪੂਰੇ ਕਹਿ ਸਕਦੇ ਆ ਕਿ ਹਾਲ ਗੇਟ ਤੋਂ ਲੈ ਕੇ ਜਿਹੜਾ ਕਿ ਸੁਲਤਾਨਵਿੰਡ ਗੇਟ ਤੱਕ ਅਗਲਾ ਚਾਟੀਵਿੰਡ ਚੌਕ ਪੂਰੀ ਸਜਾਵਟ ਕੀਤੀ ਗਈ ਆ। ਮੈਂ ਕੀ ਕਹਿਣਾ ਚਾਹੋਗਾ ਜਨਮ ਦਿਹਾੜੇ ਦੇ ਉੱਪਰ?
ਬਹੁਤ ਬਹੁਤ ਵਧਾਈਆਂ। ਵਾਹਿ ਖਾਲਸਾ, ਵਾਹਿਗੁਰੂ ਫਤਿਹ ਜੀ। ਸਮੂਹ ਸਾਧ ਸੰਗਤ ਨੂੰ ਬੇਨਤੀ ਆ ਕਿ ਬਾਬਾ ਜੀ ਦੇ ਜਨਮ ਦਿਹਾੜੇ ਤੇ ਪ੍ਰਣ ਕਰੋ ਕਿ ਅਸੀਂ ਗੁਰਸਿੱਖ ਹੋਈਏ, ਸਾਰੇ ਗੁਰਸਿੱਖੀ ਨਾਲ ਜੁੜੀਏ ਤੇ ਤਾਂ ਹੀ ਸਾਡਾ ਪਾਰ ਉਤਾਰਾ ਹੋਣਾ। ਕਿਉਂ ਸਾਡੇ ਬੱਚੇ ਜਿਹੜੇ ਨੇ ਸਾਡੇ ਬੱਚੇ ਜਿਹੜੇ ਨੇ ਉਹ ਗੁਰਸਿੱਖੀ ਤੋਂ ਪਰੇ ਜਾਂਦੇ ਪਏ ਨੇ। ਤੇ ਸਾਰਿਆਂ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਨਸ਼ਿਆਂ ਨੂੰ ਤਿਆਗੋ ਤੇ ਗੁਰਸਿੱਖ ਬਣੋ ਤੇ ਬਾਬੇ ਦੀਪ ਸਿੰਘ ਦੇ ਦੱਸੇ ਹੋਏ ਪੂਰਨਿਆਂ ਤੇ ਚੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਲੱਗਦਾ ਕਿ ਜੋ ਬਾਬਾ ਜੀ ਨੇ ਜੋ ਸਾਨੂੰ ਦੱਸਿਆ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਉਸ ਰਸਤੇ ਤੇ ਅਸੀਂ ਚੱਲ ਰਹੇ ਹਾਂ?
ਨਹੀਂ ਜੀ, ਕੋਈ ਨਹੀਂ ਚੱਲਣ ਡਿਆ, ਕੋਈ ਨਹੀਂ ਚੱਲਣ ਡਿਆ। ਨਾ ਤੇ ਕੋਈ ਇਹ ਕਮੇਟੀਆਂ ਵਾਲੇ ਚੱਲਦੇ ਤੇ ਨਾ ਕੋਈ ਦੂਜਾ ਹੀ ਕੋਈ ਚੱਲਦਾ, ਕੋਈ ਨਹੀਂ ਚੱਲਣ ਡਿਆ।
ਹਾਂ
ਇਸ ਕਰਕੇ ਇਹ ਸਾਨੂੰ ਕਹਿਣਾ ਪਿਆ ਵਾ ਵੀ ਤੁਸੀਂ ਗੁਰੂ ਸਾਹਿਬ ਦੇ ਇਹਨਾਂ ਦੇ ਦੱਸੇ, ਬਾਬਾ ਦੀਪ ਸਿੰਘ ਦੇ ਉਹਨਾਂ ਦੇ ਦੱਸੇ ਪੂਰਨਿਆਂ ਤੇ ਤੁਸੀਂ ਚੱਲੋ ਤੇ ਤਾਂ ਹੀ ਕਰਕੇ ਸਾਡਾ ਪਾਰ ਉਤਾਰਾ ਹੋਣਾ, ਤਾਂ ਹੀ ਸਾਡੇ ਬੱਚੇ ਬਚਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਿਲਕੁਲ ਜੀ, ਇਹ ਇੱਕ ਵੱਖਰਾ ਜਿਹੜਾ ਮੈਸੇਜ ਦਿੱਤਾ ਗਿਆ ਮਾਤਾ ਜੀ ਦੇ ਵੱਲੋਂ ਕਿ ਗੁਰਸਿੱਖ ਵਾਲੇ ਬਣੋ, ਗੁਰਬਾਣੀ ਨਾਲ ਜੁੜੋ ਤੇ ਅੰਮ੍ਰਿਤ ਛਕੋ। ਤੇ ਜਿਹੜੇ ਆ ਕਿ ਸੰਗਤਾਂ ਨੂੰ ਜਿਹੜਾ ਇਹ ਬਹੁਤ ਚੀਜ਼ਾਂ ਜਿਹੜੀਆਂ ਇਹ ਦੱਸੀਆਂ ਜਾ ਰਹੀਆਂ ਨੇ, ਕਿਉਂਕਿ ਕਈ ਹੋ ਰਿਹਾ ਕਿ ਪ੍ਰਚਾਰ ਘੱਟ ਹੋ ਰਿਹਾ, ਲੋਕ ਗੁਰਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ, ਦੂਜੇ ਧਰਮਾਂ ਵਿੱਚ ਸ਼ਾਮਲ ਹੋ ਰਹੇ ਨੇ। ਤੇ ਇਸੇ ਮਾਤਾ ਜੀ ਦੇ ਵੱਲੋਂ ਵੀ ਸਪਸ਼ਟੀ ਦਿੱਤਾ ਗਿਆ ਕਿ ਸਾਨੂੰ ਗੁਰੂ ਦੇ ਨਾਲ ਜੋੜਨਾ ਚਾਹੀਦਾ, ਜਿਸ ਗੁਰੂ ਨੇ ਆਪਣੇ ਕੌਮ ਵਾਸਤੇ ਇੰਨਾ ਕੁਝ ਕਰ ਦਿੱਤਾ ਕਿ ਤੇ ਅਸੀਂ ਉਹਨਾਂ ਦੀ ਲੀਹ ਉੱਤੇ ਚੱਲਦੇ ਨਹੀਂ ਨਜ਼ਰ ਆ ਰਹੇ। ਪਰ ਦੂਜੇ ਪਾਸੇ ਦੇਖ ਸਕਦੇ ਹੋ ਕਿ ਕਾਫੀ ਜਿਹੜਾ ਠਾਠਾ ਮਾਰਦਾ ਜਿਹੜਾ ਇਕੱਠ ਆ ਸੰਗਤ ਦਾ ਜਿਹੜਾ ਦਿਖਦਾ ਨਜ਼ਰ ਆ ਰਿਹਾ, ਲੋਕ ਮਠਿਆਈਆਂ ਚੜਾ ਰਹੇ ਨੇ, ਕੇਕ ਕੱਟ ਰਹੇ ਨੇ ਤੇ ਰਾਤ ਦੇ ਟਾਈਮ ਜਿਹੜੀ ਦੀਪਮਾਲਾ ਹੋਵੇਗੀ, ਆਤਿਸ਼ਬਾਜ਼ੀ ਹੋਵੇਗੀ, ਕਿਉਂਕਿ ਜਨਮ ਦਿਹਾੜਾ ਲੋਕ ਦੇਸ਼ ਵਿਦੇਸ਼ ਤੋਂ ਆਪਣੇ ਪਰਿਵਾਰਾਂ ਦੇ ਨਾਲ ਜਿਹੜੇ ਪਹੁੰਚਦੇ ਨੇ, ਕਿਉਂਕਿ ਅੱਜ ਦਾ ਦਿਨ ਬੜਾ ਜਿਹੜਾ ਮਹਾਨ ਜਿਹੜਾ ਦਿਨ ਮੰਨਿਆ ਗਿਆ ਵਾ। ਤੇ ਦੇਖ ਸਕਦੇ ਹੋ ਕਿ ਹੱਥਾਂ ਵਿੱਚ ਗੁਲਦਸਤੇ ਫੜੇ ਹੋਏ ਨੇ। ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ ਜਨਮ ਦਿਹਾੜੇ ਦੇ ਉੱਪਰ ਤੁਸੀਂ ਪਹੁੰਚੇ ਹੋ,
ਬਾਬਾ ਜੀ ਦਾ ਜਨਮ ਦਿਹਾੜਾ ਜੀ ਅੱਜ। ਇੱਕ ਮਹਾਨ ਆਪਣੇ ਪੰਥ ਦੇ ਸ਼ਹੀਦ ਹੋਏ ਨੇ, ਯੋਧੇ ਹੋਏ ਨੇ। ਇਹਨਾਂ ਤੋਂ ਬਾਅਦ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ ਜਨਮ ਦਿਹਾੜੇ ਦੇ?
ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਮਹਾਰਾਜ ਦੀ, ਬਹੁਤ ਖੁਸ਼ੀ ਹੈ।
ਕਹਿੰਦੇ ਰਸ਼ ਭਾਵੇਂ ਜਿੰਨਾ ਮਰਜ਼ੀ, ਪਰ ਸੰਗਤ ਦੀ ਆਸਥਾ ਬਹੁਤ ਹੈ।
ਰਾਸ਼ਨੀ ਦੀ ਸੰਗਤ ਆ, ਸੰਗਤ ਹੀ ਆ, ਸੰਗਤ ਆਈ ਆਪਣੇ ਆਪਣੇ ਅਕੀਦਾ ਕਰਨ ਵਾਸਤੇ, ਮਹਾਰਾਜ ਨੂੰ ਨਤਮਸਤਕ ਹੋਣ ਵਾਸਤੇ ਆਈ ਸੰਗਤ। ਮਿਹਰਬਾਨੀ।
ਬਿਲਕੁਲ ਜੀ, ਆਸਥਾ ਬਹੁਤ ਹੈਗੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ ਸਿੰਘ ਸਾਹਿਬ ਜਨਮ ਦਿਹਾੜੇ ਦੇ ਉੱਪਰ ਅੱਜ?
ਸਮੂਹ ਸੰਗਤਾਂ ਨੂੰ ਬਹੁਤ ਲੱਖ ਲੱਖ ਵਧਾਈ।
ਬਿਲਕੁਲ ਜੀ, ਸੰਗਤਾਂ ਪਹੁੰਚ ਰਹੀਆਂ ਨੇ ਤੇ ਜਿਨ੍ਹਾਂ ਦੇ ਵਿੱਚ ਇੱਕ ਖੁਸ਼ੀ ਹੈਗੀ ਆ, ਕਿਉਂਕਿ ਅੰਮ੍ਰਿਤ ਵੇਲੇ ਤੋਂ ਹੀ ਸੰਗਤਾਂ ਜਿਹੜੀਆਂ ਗੁਰੂ ਘਰਾਂ ਦੇ ਵਿੱਚ ਪਹੁੰਚਣੀਆਂ ਚਾਲੂ ਹੋ ਜਾਂਦੀਆਂ ਨੇ, ਸ਼ਹੀਦਾਂ ਸਾਹਿਬ ਪਹੁੰਚਦੀਆਂ ਨੇ, ਪੋਵਿੰਡ ਪਹੁੰਚਦੀਆਂ ਨੇ ਤੇ ਹੋਰ ਜਿਹੜੇ ਗੁਰ ਗੁਰੂ ਸਾਹਿਬ ਦੇ ਗੁਰਦੁਸਤਾਨ ਹੈਗੇ ਨੇ ਉੱਥੇ ਪਹੁੰਚਦੀਆਂ ਨੇ। ਜੀ ਕੁਲਵਿੰਦਰ। ਬਿਲਕੁਲ ਜੀ, ਇਹ ਜਨਮ ਦਿਹਾੜੇ ਦੇ ਉੱਪਰ ਸੰਗਤਾਂ ਦਾ ਠਾਠਾ ਮਾਰਦਾ ਜਿਹੜਾ ਇਕੱਠ ਉਹ ਨਜ਼ਰ ਆ ਰਿਹਾ ਤੇ ਜਿਹੜੀ ਆਸਾ ਵਾ ਉਹ ਕਾਫੀ ਲੋਕਾਂ ਦੀ ਹੈਗੀ ਆ ਤੇ ਵੱਖਰੇ ਵੱਖਰੇ ਪ੍ਰਕਾਰ ਦੇ ਜਿਹੜੇ ਲੰਗਰ ਲੋਕਾਂ ਦੇ ਵੱਲੋਂ ਲਗਾਏ ਗਏ ਨੇ। ਕੈਮਰਾਮੈਨ ਮਨੋਜ ਦੇ ਨਾਮ Majinder Singh, Living India News, Amritsar.